ਪਾਵਰ ਸਟੀਅਰਿੰਗ ਆ ਜਾਂਦਾ ਨਾ ਜੀ ਇਹ, ਡਿਸਕ ਬ੍ਰੇਕਾਂ 'ਚ ਆ ਜਾਂਦਾ ਹੈਗਾ।
ਹਾਂਜੀ ਹਾਂਜੀ ਹਾਂਜੀ
ਡੀ I ਪੰਜ ਸੌ ਪੰਜਾਹ ਹੈਗਾ, ਏਸ ਹੈ ਓਰੀਜਨਲ ਸਾਰਾ।
ਹਾਂਜੀ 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 ਹਾਂਜੀ
ਨੰਬਰ ਵੀ ਤੁਸੀਂ ਪੰਜਾਬ ਦਾ ਦੱਸਤਾ। ਇਹ ਡੈਕ ਡੁੱਕ ਸਾਰਾ ਕੁਝ ਆਪਾਂ ਐਵੇਂ ਹੀ ਦੇਣਾ ਨਾ ਬਾਈ? ਬਾਈ ਇਹਨੂੰ ਸਟਾਰਟ ਕਰਕੇ ਦਿਖਾਇਓ ਧਰਮੇ, ਆ ਸਾਰਾ ਦਿਖਾ ਦੇ, ਕੰਡੀਸ਼ਨ ਤਾਂ ਸਾਰੀ ਚੈੱਕ ਕਰਵਾ ਦੇ ਵੀ ਚੰਗੇ ਹੀ ਟਰੈਕਟਰ ਆ ਮਿੱਤਰੋ, ਪੂਰੀ ਗਾਰੰਟੀ ਵਾਲਾ ਹਨਾ। ਹਾਂ, ਇੱਕ ਮਿੰਟ ਜੀ, ਇਧਰੋਂ ਵੀ ਦਿਖਾ ਦਈਏ ਆਪਾਂ ਕੰਡੀਸ਼ਨ। ਧਰਮੇ ਆ ਸੈਲਫ ਸੁਲਫ ਦਾ ਸਾਰਾ ਚੈੱਕ ਕਰਵਾ ਦੇ ਹਨਾ। ਤੇ ਇਹਨੂੰ ਕਰਿਓ ਜੀ, ਸਟਾਰਟ ਕਰਿਓ। ਅੱਛਾ ਜੀ, ਹਾਂ ਸਟਾਰਟਿੰਗ ਵੀ ਟਰੈਕਟਰ ਦੀ ਬਾਹਲੀ ਤਗੜੀ ਆ ਨਾ। ਰੇਸ ਦਿਓ ਜੀ। ਓਕੇ, ਕਰ ਦਿਓ ਜੀ ਬੰਦ। ਬਾਈ ਇਹ ਇਹ ਮਾਡਲ ਦੱਸਿਆ ਸੀ ਤੇਰਾਂ, ਇਹ ਹੈਗਾ ਮਿੱਤਰੋ ਤੇਰਾਂ ਮਾਡਲ, ਥ੍ਰੀ ਸਪੀਡ ਹੋਇਆ ਹੋਇਆ, ਪਾਵਰ ਸਟੀਅਰਿੰਗ ਹੈ ਵੀ ਹਨਾ ਜੀ।
ਹਾਂਜੀ। ਤੇਰਾਂ ਤੇਰਾਂ ਜੀ, ਥ੍ਰੀ ਸਪੀਡ ਹੋਇਆ ਵਾ ਜੀ। ਹਾਂਜੀ ਹਾਂਜੀ।
ਤੇ ਮੂਰਲਾ ਜੋੜਾ ਤਾਂ ਹੈਗਾ ਜਮਾ ਹੀ ਨਵਾਂ।
ਜਮੇ ਪਿਛਲਾ ਵੀ ਨਵਾਂ ਹੀ ਹੈ ਵੀਰੇ, ਇਕੱਠੇ ਹੀ ਪਵਾਏ ਸੀ, ਇਕੱਠੇ ਹੀ ਪਵਾਏ ਸੀ।
ਹਾਂ, ਪਿਛਲਾ ਵੀ ਨਵੇਂ ਵਰਗਾ ਹੀ ਆ। ਅੱਛਾ, ਇਕੱਠੇ ਪਵਾਏ ਸੀ ਜੀ।
ਹਾਂਜੀ ਹਾਂਜੀ।
ਓਕੇ ਮਿੱਤਰੋ, ਅੱਜ ਨਾ ਆਪਾਂ ਪਿੰਡ ਸੇਖੇ ਪਹੁੰਚੇ ਹੋਏ ਆ। ਸੇਖਾ ਬਿਲਕੁਲ ਬਰਨਾਲੇ ਦੇ ਨਾਲ ਲੱਗਦਾ ਪਿੰਡ ਹੈ। ਇੱਥੇ ਕਿਉਂ ਆਏ ਹੋਏ ਆ ਤੁਹਾਨੂੰ ਸਾਰਿਆਂ ਨੂੰ ਪਤਾ ਨਾ। ਇਸ ਜਿਵੇਂ ਕਹਿੰਦੀ ਘਰ ਦੇ ਵਿੱਚ ਦੋ ਟਰੈਕਟਰ ਖੜੇ ਨੇ। ਇਹ ਤਾਂ ਹੈਗਾ ਸਵਰਾਜ ਅੱਠ ਸੌ ਪਚਵੰਜਾ ਐਕਸ ਐਮ ਦੋ ਹਜ਼ਾਰ ਤੇਰਾਂ ਮਾਡਲ, ਤੇ ਜਿਹੜਾ ਇਧਰਲੇ ਪਾਸੇ ਖੜਾ ਇਹ ਹੈਗਾ ਏਸ ਡੀ I ਪੰਜ ਸੌ ਪੰਜਾਹ। ਬਾਕੀ ਆਪਾਂ ਬਾਈ ਪਰਮਜੀਤ ਦੇ ਘਰੇ ਆ। ਇਹ ਕੋਈ ਜਿਵੇਂ ਆਪਾਂ ਇਹ ਕਹਿ ਦਈਏ ਵੀ ਵਪਾਰੀ ਬੰਦਾ ਨਹੀਂ, ਬਾਈ ਨੇ ਇਹ ਟਰੈਕਟਰ ਪਿੱਛੇ ਜੇ ਖਰੀਦਿਆ ਸੀ। ਤੇ ਇਹ ਟਰੈਕਟਰ ਨੂੰ ਕਿੰਨਾ ਚਿਰ ਹੋ ਗਿਆ ਵੀਰੇ?
ਇਹਨੂੰ ਦਸ ਸਾਲ ਹੋ ਗਏ ਆਪਾਂ ਨੂੰ
ਇਹਨੂੰ ਦਸ ਸਾਲ ਹੋ ਗਏ ਇਸੇ ਘਰੇ ਹਨਾ ਜੀ। ਤੇ ਅੱਜ ਕੱਲ ਦੋਨਾਂ ਦੇ ਵਿੱਚੋਂ ਇੱਕ ਆਪਾਂ ਇੱਕ ਟਰੈਕਟਰ ਸੇਲ ਕਰਨਾ। ਤੇ ਪਹਿਲਾਂ ਤੁਹਾਨੂੰ ਬਾਈ ਨੂੰ ਮਿਲਾ ਦੀ ਵੀਰੇ।
ਇੱਕ ਕਰਨਾ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਪਰਮਜੀਤ, ਠੀਕ ਹੋ?
ਸਤਿ ਸ੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰ ਜੀ, ਬਹੁਤ। ਹਾਂਜੀ ਹਾਂਜੀ।
ਇਹ ਦੱਸਿਓ ਵੀ ਆਪਾਂ ਦੋਨਾਂ ਚੋਂ ਇੱਕ ਟਰੈਕਟਰ ਵੇਚਣਾ।
ਵੈਸੇ ਤਾਂ ਇਹਦਾ ਹੀ ਇਰਾਦਾ ਵੀਰੇ, ਇਹਦਾ ਹੀ ਮੇਨ ਇਰਾਦਾ ਇਹਦਾ ਹੀ ਆਪਣਾ, ਕਿਉਂਕਿ ਜੇ ਆਪਾਂ ਕਹੀਏ ਵੀ ਉਹ ਵਪਾਰੀਆਂ ਵਾਲਾ ਨਹੀਂ, ਪੈਸੇ ਦਾ ਵੀ ਦੇਖਣਾ ਹੈ, ਜੇ ਇਹ ਵਿਕਦਾ ਤਾਂ ਉਹ ਜਮੇ ਨਹੀਂ ਵੇਚਣਾ।
ਅਸੀਂ ਇਹਦੀ ਇਰਾਦਾ ਹੈ। ਠੀਕ ਹੈ ਜੀ। ਹਾਂ, ਅੱਛਾ, ਫਿਰ ਆਪਾਂ ਇਹ ਰੱਖ ਲਾਂਗੇ।
ਹਾਂ, ਇਹ ਰੱਖ ਲਾਂਗੇ।
ਠੀਕ ਹੈ ਜੀ। ਬਾਈ ਇਹ ਮਾਡਲ ਕਿੰਨਾ ਹੈ?
ਹਾਂਜੀ। ਇਹ ਗਿਆਰਾਂ ਜੀ,
ਮਿੱਤਰੋ ਦੋ ਹਜ਼ਾਰ ਗਿਆਰਾਂ ਦਾ ਹੈਗਾ ਇਹ ਮਾਡਲ। ਬਾਈ ਇਹਦਾ ਨੰਬਰ ਕਿੱਥੋਂ ਦਾ ਪਰਮਜੀਤ?
ਇਹਦਾ ਨੰਬਰ ਸੰਗਰੂਰ ਜ਼ਿਲ੍ਹੇ ਦਾ।
ਸੰਗਰੂਰ ਦਾ, ਪੀ ਵੀ ਤੇਰਾਂ ਹਨਾ।
ਹਾਂਜੀ, ਪੀ ਵੀ ਤੇਰਾਂ।
ਹਾਂਜੀ। ਤੇ ਇਹ ਤੂੰ ਤੁਹਾਡਾ ਕਢਵਾਇਆ ਹੋਇਆ ਜਾਂ ਤੁਸੀਂ ਲੈਤਾ ਸੀ?
ਨਹੀਂ, ਇੱਕ ਪਹਿਲਾਂ ਆਪਣੇ ਨਾਲ ਦੂਸਰੇ ਥਾਂ ਆ।
ਅੱਛਾ, ਪਹਿਲਾਂ ਇਹ ਤੁਸੀਂ ਲੈਤਾ ਸੀ ਚੱਲਦਾ, ਤੇ ਹੁਣ ਇਹ ਤੁਹਾਡੇ ਨਾਮ ਆਰਸੀ ਹੈਗੀ ਇਹਦੀ?
ਹਾਂ, ਆਰ ਸੀ ਹੈਗੀ ਆਪਣੇ ਨਾਲ।
ਓਕੇ, ਤੁਹਾਡੇ ਨਾਮ ਆ। ਤੇ ਬਾਈ ਇਹ ਕੰਡੀਸ਼ਨ ਦਾ ਫਿਰ ਸਾਰਾ ਓਰੀਜਨਲ ਹੋਊ?
ਬਿਲਕੁਲ ਬਿਲਕੁਲ ਵੀਰੇ, ਜੋ ਕੁਛ ਆ ਨਾਲ ਦਾ ਹੀ ਹੈ ਇਹਦੇ।
ਅੱਛਾ, ਜਿਸ ਤਰ੍ਹਾਂ ਕੰਪਨੀ ਚੋਂ ਆਇਆ ਤੇ ਉਹਦਾ ਨਾਲ ਦਾ ਹੀ ਹੈ।
ਹਾਂਜੀ, ਕੋਈ ਉੱਦਾਂ ਹੀ ਨਾਲ ਦਾ ਹੀ ਆ।
ਧਰਮੇ ਬੰਪਰ ਤੋਂ ਲੈ ਕੇ ਲਿੰਕਾਂ ਤੱਕ ਆਪਾਂ ਇਹ ਕਹਿ ਸਕਦੇ ਹਾਂ ਵੀ ਸਾਰਾ ਟਰੈਕਟਰ ਓਰੀਜਨਲ ਹੈ। ਮਗਰਾਡਾਂ ਦੀ ਕੰਡੀਸ਼ਨ ਵਿੱਚੋਂ ਦਿਖਾ ਦੀ ਹਨਾ।
ਬਿਲਕੁਲ ਬਿਲਕੁਲ।
ਤੇ ਬਾਕੀ ਹੋਰ ਵੀ ਮੈਂ ਵੱਡੀ ਗੱਲ ਦੱਸਦਾ, ਵੈਸੇ ਤਾਂ ਬਾਈ ਜਿਵੇਂ ਕਹਿੰਦੀ ਹੀਰੇ ਦੀ ਪਰਖ ਜੌਹਰੀ ਨੂੰ ਹੁੰਦੀ ਹੈ ਹਨਾ, ਸਾਰੇ ਟਰੈਕਟਰ ਵੇਖ ਲੈਣਗੇ।
ਹਾਂਜੀ ਹਾਂਜੀ ਹਾਂਜੀ।
ਜੇ ਕਿਸੇ ਵਪਾਰੀ ਦੇ ਘਰੇ ਹੁੰਦੇ ਨਾ ਤਾਂ ਹੁਣ ਨੂੰ ਮਾਰ ਮਾਰ ਕੇ ਪਾਲਸਾਂ ਆਹ ਸਾਰੇ ਕਾਲੇ ਕੱਢੇ ਪਏ ਹੁੰਦੇ।
ਬਿਲਕੁਲ ਬਿਲਕੁਲ ਬਾਈ, ਆਪਣਾ ਇਹ ਕੰਮ ਹੀ ਨਹੀਂ, ਬਾਕੀ ਮੈਂ ਤਾਂ ਕਰਨ ਵਾਲਾ ਹੀ ਨਹੀਂ ਵੀ ਹਨਾ।
ਸਹੀ ਗੱਲ ਹੈ ਨਹੀਂ? ਹਾਂ, ਤੇ ਬਾਕੀ ਹਨਾ ਬਾਈ ਦੀ ਕੰਡੀਸ਼ਨ ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਦਿਖਾਤੀ। ਧਰਮੇ ਸਾਰਾ ਤਾਂ ਹੈਗਾ ਇਹ ਓਰੀਜਨਲ, ਟਿਊਬਾਂ ਦਾ ਚੈੱਕ ਕਰਵਾ ਦੇ, ਲਿੰਕਾਂ ਦਾ ਚੈੱਕ ਕਰਵਾ ਦੇ। ਆਹ ਕੰਪਨੀ ਦੇ ਸਟicker ਜਿਹਨੇ ਜਿਹੜੇ ਹਾਲੇ ਤੱਕ ਉਵੇਂ ਲੱਗੇ ਪਏ ਆ, ਦੇਖੋ ਲਿੰਕਾਂ ਦਾ ਚੈੱਕ ਕਰਵਾ ਦੇ, ਕੋਈ ਜਿਵੇਂ ਕਹਦੀ ਟੁੱਟ ਭੱਜ ਨਹੀਂ ਹਨਾ। ਤੇ ਛਤਰੀ ਵੀ ਦਿਖਾ ਦੇ, ਬਿਲਕੁਲ ਨਵੀਂ ਆ। ਮਗਰਾਡਾਂ ਦੀ ਉੱਪਰੋਂ ਦਿਖਾ ਸਫਾਈ, ਇਧਰੋਂ ਮਗਰਾੜ ਚੈੱਕ ਕਰਵਾ ਦੇ, ਰਿਮ ਚੈੱਕ ਕਰਵਾ ਦੇ। ਮਗਰਲੇ ਪਾਸੇ ਹੈਗਾ ਚੌਦਾਂ ਦੇ ਟਾਇਰਾਂ 'ਚ ਬਈ ਇਹ ਹਨਾ।
ਹਾਂਜੀ ਹਾਂਜੀ।
ਤੇ ਬੀ ਕੇ ਟੀ ਦਾ ਜੋੜਾ ਲੱਗਿਆ ਹੋਇਆ।
ਚੌਂਕੜਾ ਹੀ ਆ ਬੀ ਕੇ ਟੀ ਦਾ ਜੀ।
ਹਾਂਜੀ, ਚੌਕੜੇ ਅਸਾ ਚੌਕੜੇ ਬੀ ਕੇ ਟੀ ਦਾ।
ਓਕੇ, ਹਾਂ ਮੂਹਰੇ ਵੀ। ਤੇ ਟਾਇਰਾਂ ਦੀ ਕੰਡੀਸ਼ਨ ਬਾਈ ਇਹਦੀ ਕਿੰਨੇ ਕੁ ਪੈਸੇ ਹੋਣੀ ਆ ਪਰਮਜੀਤ?
ਇਹਦੀ ਆਪਾਂ ਜੀ ਸਹੀ ਸਹੀ ਲਾ ਲਓ ਵੀ ਸੱਤਰ ਕੁ ਪੈਸੇ ਹੋਣੀ ਆ।
ਹਾਂ, ਸੱਤਰ ਕੁ ਪੈਸੇ ਟਾਇਰ ਹੈਗੇ ਆ, ਚੌਕੜੇ ਟਾਇਰਾਂ ਦੇ ਇੰਨਾ। ਤੇ ਪਾਵਰ ਸਟੀਅਰਿੰਗ ਆ ਜਾਂਦਾ ਨਾ ਜੀ, ਇਹ ਡਿਸਕ ਬ੍ਰੇਕਾਂ 'ਚ ਆ ਜਾਂਦਾ ਹੈਗਾ।
ਹਾਂ, ਜੇ ਹੁਣ ਆਪ ਹਾਂਜੀ ਹਾਂਜੀ ਹਾਂਜੀ
ਡੀ I ਪੰਜ ਸੌ ਪੰਜਾਹ ਹੈਗਾ, ਏਸ ਹੈ ਓਰੀਜਨਲ ਸਾਰਾ।
ਹਾਂਜੀ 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 ਹਾਂਜੀ
ਨੰਬਰ ਵੀ ਤੁਸੀਂ ਪੰਜਾਬ ਦਾ ਦੱਸਤਾ। ਇਹ ਡੈਕ ਡੁੱਕ ਸਾਰਾ ਕੁਛ ਆਪਾਂ ਐਵੇਂ ਹੀ ਦੇਣਾ ਨਾ ਬਾਈ? ਬਾਈ ਇਹਨੂੰ ਸਟਾਰਟ ਕਰਕੇ ਦਿਖਾਇਓ ਧਰਮੇ, ਆ ਸਾਰਾ ਦਿਖਾ ਦੇ, ਕੰਡੀਸ਼ਨ ਤਾਂ ਸਾਰੀ ਚੈੱਕ ਕਰਵਾ ਦੇ ਵੀ ਚੰਗੇ ਹੀ ਟਰੈਕਟਰ ਆ ਮਿੱਤਰੋ, ਪੂਰੀ ਗਾਰੰਟੀ ਵਾਲਾ ਹਨਾ। ਹਾਂ, ਇੱਕ ਮਿੰਟ ਜੀ, ਇਧਰੋਂ ਵੀ ਦਿਖਾ ਦੀ ਆਪਾਂ ਕੰਡੀਸ਼ਨ। ਧਰਮੇ ਆ ਸੈਲਫ ਸੁਲਫ ਦਾ ਸਾਰਾ ਚੈੱਕ ਕਰਵਾ ਦੇ ਹਨਾ। ਤੇ ਇਹਨੂੰ ਕਰਿਓ ਜੀ, ਸਟਾਰਟ ਕਰਿਓ। ਅੱਛਾ ਜੀ, ਹਾਂ ਸਟਾਰਟਿੰਗ ਵੀ ਟਰੈਕਟਰ ਦੀ ਬਾਹਲੀ ਤਕੜੀ ਆ ਨਾ। ਰੇਸ ਦਿਓ ਜੀ। ਓਕੇ, ਕਰ ਦਿਓ ਜੀ ਬੰਦ। ਧਰਮੇ ਮੂਹਰਲੇ ਵੀ ਜਿਵੇਂ ਕਹਿੰਦੀ ਰਿਮ ਚੈੱਕ ਕਰਵਾ ਦੇ ਹਨਾ। ਟਰੈਕਟਰ ਦੀ ਪੂਰੀ ਤਸੱਲੀ ਆ ਜੇ ਕਿਸੇ ਸੱਜਣ ਨੇ ਖਰੀਦਣਾ। ਗਿਆਰਾਂ ਦਾ ਮਾਡਲ ਆ ਹਨਾ ਜੀ ਇਹ, ਤੁਹਾਡੇ ਨਾਮ ਆਰਸੀ ਆ।
ਹਾਂਜੀ ਹਾਂਜੀ ਹਾਂ।
ਬਈ ਇਹ ਦੱਸਿਓ ਆਪਾਂ ਇਹ ਟਰੈਕਟਰ ਦੀ ਡਿਮਾਂਡ ਕੀ ਰੱਖੀ ਹੋਈ ਆ?
ਇਹਦੇ ਵੀਰੇ ਦੋ ਲੱਖ ਅੱਸੀ ਹਜ਼ਾਰ ਰੁਪਈਆ।
ਦੋ ਲੱਖ ਤੇ ਅੱਸੀ ਹਜ਼ਾਰ।
ਹਾਂਜੀ,
ਓਕੇ, ਜੇ ਕੋਈ ਸੱਜਣ ਹੁਣ ਇਹ ਹੁੰਦਾ ਜੀ ਆਪਾਂ ਕੰਡੀਸ਼ਨ ਦਾ ਦਿਖਾਤਾ, ਕਿਉਂਕਿ ਜਿਹੜਾ ਵੀ ਸੱਜਣ ਇਹਨੂੰ ਵੇਖਣਾ ਗਾ ਉਹ ਲੈ ਕੇ ਮੁੜੂ, ਮਾਣ ਤਾਣ ਆਪਾਂ ਕਰ ਦਾਂਗੇ।
ਬਿਲਕੁਲ ਬਿਲਕੁਲ ਬਾਈ। ਹਾਂਜੀ ਹਾਂ ਵੀਰੇ, ਹਾਂਜੀ ਜ਼ਰੂਰ।
ਲੈ ਮਿੱਤਰੋ, ਦੋ ਲੱਖ ਅੱਸੀ ਹਜ਼ਾਰ ਹੈਗੀ ਆ ਡਿਮਾਂਡ, ਮਾਣ ਤਾਣ ਤੁਹਾਡਾ ਹੋਊਗਾ। ਤੇ ਦੋ ਹਜ਼ਾਰ ਗਿਆਰਾਂ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਸੈਕੰਡ ਓਨਰ ਹੈ ਹਨਾ। ਤੇ ਸਾਰਾ A to Z ਹੈਗਾ ਵੀ ਓਰੀਜਨਲ ਹੈ। ਤੇ ਬਾਕੀ ਤੁਹਾਨੂੰ ਸਟਾਰਟਿੰਗ ਟਰੈਕਟਰ ਦੀ ਦਿਖਾਤੀ, ਜੇ ਕਿਸੇ ਸੱਜਣ ਨੇ ਖਰੀਦਣਾ ਹੋਇਆ ਤਾਂ ਫਟਾਫਟ ਫੋਨ ਲਾ ਲਿਓ। ਤੇ ਹੁਣ ਤੁਹਾਨੂੰ ਦਿਖਾਉਣੇ ਆ ਜਿਹੜਾ swaraj ਹੈਗਾ ਐਕਸ ਐਮ ਹਨਾ ਜੀ। ਬਈ ਇਹ ਇਹ ਮਾਡਲ ਦੱਸਿਆ ਸੀ ਤੇਰਾਂ, ਇਹ ਹੈਗਾ ਮਿੱਤਰੋ ਤੇਰਾਂ ਮਾਡਲ, ਥ੍ਰੀ ਸਪੀਡ ਹੋਇਆ ਹੋਇਆ, ਪਾਵਰ ਸਟੀਅਰਿੰਗ ਹੈ ਵੀ ਹਨਾ ਜੀ।
ਹਾਂਜੀ, ਤੇਰਾਂ ਤੇਰਾਂ ਜੀ, ਥ੍ਰੀ ਸਪੀਡ ਹੋਇਆ ਵਾ ਜੀ। ਹਾਂਜੀ ਹਾਂਜੀ,
ਤੇ ਮੂਰਲਾ ਜੋੜਾ ਤਾਂ ਹੈਗਾ ਜਮਾ ਹੀ ਨਵਾਂ,
ਜਮੇ ਪਿਛਲਾ ਵੀ ਨਵਾਂ ਹੀ ਹੈ ਵੀਰੇ, ਇਕੱਠੇ ਹੀ ਪਵਾਏ ਸੀ, ਇਕੱਠੇ ਹੀ ਪਵਾਏ ਸੀ।
ਹਾਂ ਪਿਛਲਾ ਵੀ ਨਵੇਂ ਵਰਗਾ ਹੀ ਹੈ। ਅੱਛਾ, ਇਕੱਠੀ ਪਵਾਏ ਸੀ ਜੀ।
ਹਾਂਜੀ ਹਾਂਜੀ
ਓਕੇ, ਇਹ ਹੈਗੇ ਨੇ ਆਪਣੇ ਗੁੱਡੀਅਰ ਦੇ ਨਾ ਜੀ, ਇਹ ਮੂਹਰੇ ਐਮ ਆਰ ਐਫ ਦੇ ਨੇ, ਮਗਰ ਗੁੱਡੀਅਰ ਦੇ ਨੇ।
ਹਾਂਜੀ, ਉਹ ਐਮ ਆਰ ਐਫ। ਹਾਂਜੀ
ਧਰਮੇ ਰਿਮਾਂ ਦਾ ਚੈੱਕ ਕਰਵਾ ਦੇ ਚੰਗੀ ਤਰ੍ਹਾਂ, ਕੰਡੀਸ਼ਨ ਦਾ ਇਹ ਵੀ ਸਾਰਾ ਓਰੀਜਨਲ ਆ ਬਾਈ।
ਹਾਂਜੀ ਹਾਂਜੀ ਵੀਰੇ।
ਓਕੇ, ਤੇ ਛਤਰੀ ਵਗੈਰਾ ਦਿਖਾ ਦੇ। ਥ੍ਰੀ ਸਪੀਡ ਤੁਸੀਂ ਕਿਹਾ ਵੀ ਹੋਇਆ ਹੋਇਆ ਇਹ ਹਨਾ।
ਹਾਂਜੀ ਹਾਂਜੀ ਹਾਂਜੀ
ਪਿੱਛੋਂ ਲਿੰਕਾਂ ਦਾ ਚੈੱਕ ਕਰਵਾ ਦੇ, ਟਿਊਬਾਂ ਦਾ ਚੈੱਕ ਕਰਵਾ ਦੇ, ਮਗਰਾਡਾ ਮਗਰੂਡਾਂ ਦਾ ਵੀ ਸਾਰਾ ਓਕੇ ਟਰੈਕਟਰ। ਇਹਦਾ ਵੀ ਨੰਬ- ਪੰਜਾਬ ਦਾ ਨੰਬਰ ਐਮ ਪੀ ਵੀ ਇਕੱਤੀ।
ਹਾਂਜੀ ਹਾਂ, ਇਹ ਮਾਨਸਾ ਦਾ ਜੀ।
ਇਧਰੋਂ ਪੈਰਦਾਨਾਂ ਦਾ ਧਰਮੇ ਚੈੱਕ ਕਰਵਾ ਦੇ, ਬਲੌਕ ਦਾ ਸਾਰਾ ਚੈੱਕ ਕਰਵਾ ਦੇ। ਡਬਲ ਪੰਪ ਚ ਆ ਜਾਂਦਾ ਨਾ ਇਹ। ਤੇ ਇਹਨੂੰ ਵਿੱਚੋਂ ਵੀ ਦਿਖਾ ਦਈਏ ਆਪਾਂ ਖੋਲ ਕੇ,
ਹਾਂ, ਦਿਖਾ ਦਿਓ ਦਿਖਾ ਦਿਓ ਵੀਰੇ।
ਲੈ ਕਰਵਾ ਦੇ ਕਰਾਂ ਚੈੱਕ। ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਤੁਹਾਡੇ ਲਵੇ?
ਇਹਨੂੰ ਦੋ ਕੁ ਸਾਲ ਹੀ ਹੋਇਆ ਜੀ।
ਇਹਨੂੰ ਦੋ ਸਾਲ। ਇਹ ਤਾਂ ਨਹੀਂ ਨਾਮ ਕਰਵਾਇਆ?
ਹਾਂ, ਨਹੀਂ, ਇਹ ਨਹੀਂ ਨਾਮ ਕਰਾਇਆ, ਇਹ ਇਹ ਆਪਣੇ ਨਾਮ।
ਅਸੀਂ ਇਹ ਨਹੀਂ ਨਾਮ ਕਰਵਾਇਆ, ਇਹ ਆਪਣੇ ਨਾਮ ਆ। ਇਹਦੀ ਕੀ ਡਿਮਾਂਡ ਆਊ ਟਰੈਕਟਰ ਦੀ?
ਇਹਦੇ ਚਾਰ ਲੱਖ ਜੀ।
ਇਹਦੀ ਚਾਰ ਲੱਖ, ਦੋ ਹਜ਼ਾਰ ਤੇਰਾਂ ਮਾਡਲ ਹੈ।
ਹਾਂਜੀ ਹਾਂ, ਦੋ ਹਜ਼ਾਰ ਤੇਰਾਂ।
ਓਕੇ, ਤੇ ਪਰਮਜੀਤ ਤੁਹਾਡਾ ਮੋਬਾਈਲ ਨੰਬਰ ਦੱਸਿਓ ਬਾਈ।
ਨੱਬੇ ਦੋ ਸੌ ਤੇਤੀ ਜੀ, ਸਤਾਨਵੇਂ ਚਾਰ ਸੌ ਨੱਬੇ।
ਸਤਾਨਵੇਂ।
ਚਾਰ ਸੌ ਨੱਬੇ ਜੀ, ਨੱਬੇ ਦੋ ਤੇਤੀ ਸਤਾਨਵੇਂ ਚਾਰ ਨੱਬੇ।
ਓਕੇ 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 ਤੇ ਲੈ ਮਿੱਤਰੋ, ਇਹ ਨੰਬਰ ਤੇ ਸੰਪਰਕ ਕਰ ਲਿਓ। ਦੁਬਾਰਾ ਦੱਸ ਦਿੰਦੇ ਆ, ਪਿੰਡ ਸੇਖਾ ਪੈ ਜਾਂਦਾ ਜੀ, ਜ਼ਿਲ੍ਹਾ ਤੁਹਾਨੂੰ ਬਰਨਾਲਾ ਪੈ ਜਾਂਦਾ।
ਹਾਂਜੀ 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 ਹਾਂਜੀ।
ਇੱਥੋਂ ਮਤਲਬ ਛੇ ਕਿਲੋਮੀਟਰ ਸੇਖਾ ਬਰਨਾਲਾ ਨਾ, ਦਸ ਕਿਲੋਮੀਟਰ,
ਨਹੀਂ, ਬਰਨਾਲਾ ਦਸ ਹੋਣਾ ਜੀ। ਹਾਂ, ਧੂਰੀ ਹੋਣਾ ਅਠਾਰਾਂ ਕੁ।
ਠੀਕ ਹੈ। ਇਹ ਮਤਲਬ ਜਿਹੜਾ ਬਰਨਾਲੇ ਤੋਂ ਧੂਰੀ ਨੂੰ ਜਾਂਦੇ ਉਹ ਰੋਡ ਦੇ ਉੱਪਰ ਪਿੰਡ ਆ ਗਿਆ।
ਉਹ ਰੋਡ ਦੇ ਉੱਪਰ ਪਿੰਡ ਆ ਗਿਆ ਜੀ।
ਓਕੇ, ਲੈ ਮਿੱਤਰੋ ਨੰਬਰ ਆਪਾਂ ਸਕਰੀਨ ਤੇ ਚਲਾਤਾ, ਕਰੋ ਸੰਪਰਕ ਜੇ ਕਿਸੇ ਨੇ ਇਸ ਟਰੈਕਟਰ ਖਰੀਦਣਾ ਦੋ ਹਜ਼ਾਰ ਗਿਆਰਾਂ ਮਾਡਲ, ਤੇ ਉਹ ਹੈਗਾ ਅੱਠ ਸੌ ਪਚਵੰਜਾ ਦੋ ਹਜ਼ਾਰ ਤੇਰਾਂ ਮਾਡਲ ਹੈ ਨਾ ਜੀ।
ਤੇਰਾਂ ਜੀ, ਹਾਂਜੀ।
ਹਾਂ, ਨੰਬਰ ਆਪਾਂ ਸਕਰੀਨ ਤੇ ਪਤਾ ਬਾਈ ਦਾ।